ਝੂਠੇ ਕੇਸ ਬਹੁਤ ਲਾਏ ਸਾਡੇ ਤੇ, ਇੱਕ ਗੱਲ ਵੀ ਨਹੀਂ ਸੱਚੀ।
ਕਾਫੀ ਟਾਈਮ ਤੋਂ ਮੁੰਡਾ ਬਿਮਾਰ ਹੋ ਗਿਆ।
ਆਸਟ੍ਰੇਲੀਆ ਤੋਂ ਆਏ ਗੁਰਦਾਸਪੁਰ ਦੇ 34 ਸਾਲਾ ਨੌਜਵਾਨ ਗੁਰਪ੍ਰੀਤ ਸਿੰਘ ਨੇ ਜ਼ਹਿਰੀਲੀ ਚੀਜ਼ ਨਿਗਲ ਕੇ ਖੁਦਕੁਸ਼ੀ ਕਰ ਲਈ। ਮਰਨ ਤੋਂ ਪਹਿਲਾਂ ਉਸਨੇ ਫੇਸਬੁੱਕ ਤੇ ਪੋਸਟ ਸਾਂਝੀ ਕੀਤੀ, ਜਿਸ ਵਿੱਚ ਉਹ ਆਪਣੀ ਪਤਨੀ ਅਤੇ ਸਹੁਰੇ ਪਰਿਵਾਰ ਤੋਂ ਤੰਗ ਪਰੇਸ਼ਾਨ ਨਜ਼ਰ ਆ ਰਿਹਾ ਹੈ। ਪੋਸਟ ਵਿੱਚ ਗੁਰਪ੍ਰੀਤ ਸਿੰਘ ਨੇ ਲਿਖਿਆ ਹੈ ਕਿ ਉਸ ਦੀ ਪਤਨੀ ਉਸ ਤੋਂ ਵੱਖ ਰਹਿ ਰਹੀ ਹੈ ਤੇ ਹੁਣ ਉਸ ਉੱਪਰ ਗਲਤ ਅਤੇ ਝੂਠੇ ਇਲਜ਼ਾਮ ਲਗਾ ਰਹੀ ਹੈ। ਉਹ ਨਹੀਂ ਚਾਹੁੰਦਾ ਕਿ ਉਸ ਕਰਕੇ ਉਸ ਦੇ ਪਰਿਵਾਰ ਨੂੰ ਕੁਝ ਝੱਲਣਾ ਪਵੇ, ਜਿਸ ਕਾਰਨ ਉਸਨੇ ਖੁਦਕੁਸ਼ੀ ਕੀਤੀ। ਪੁੱਤ ਦੀ ਮੌਤ ਦੇ ਨਾਲ ਪਰਿਵਾਰ ਸਦਮੇ ਵਿੱਚ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪੁੱਤ ਨੇ ਆਪਣੇ ਸਹੁਰੇ ਪਰਿਵਾਰ ਤੋਂ ਦੁਖੀ ਹੋ ਕੇ ਇੱਕ ਖੌਫਨਾਕ ਕਦਮ ਚੁੱਕਿਆ ਹੈ। ਪਰਿਵਾਰ ਨੇ ਗੁਰਪ੍ਰੀਤ ਦੀ ਪਤਨੀ ਅਤੇ ਸਹੁਰਾ ਪਰਿਵਾਰ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਖਾਦਾ ਉਹਨਾਂ ਨੇ ਸਪਾ ਦੀਆਂ ਗੋਲੀਆਂ ਲਈਆਂ ਇਹਨੇ ਪਹਿਲਾਂ ਵੀ ਰਾਤੀ ਲੈ ਕੇ ਆਏ ਆ, ਕੱਲ੍ਹ ਜਾਂ ਪਹਿਲਾਂ ਲੈ ਕੇ ਕੋਲ ਰੱਖੀਆਂ ਵਾ।
ਲੱਗਦਾ ਤੁਹਾਨੂੰ?
14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ, ਉਹ ਤੋਂ ਇੰਨਾ ਪਰੇਸ਼ਾਨ ਹੋ ਗਿਆ, ਬਹੁਤ ਜ਼ਿਆਦਾ ਹੀ ਮਤਲਬ ਵੀ ਉਹ ਕਿਉਂਕਿ
ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਪਾਇਆ?
ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਂ, ਵਾਈਫ ਦਾ, ਮਤਲਬ ਵੀ ਸਾਰਿਆਂ ਦਾ ਨਾਂ ਪਾ ਕੇ ਮੈਂਸ਼ਨ ਕਰਕੇ ਉਹਨਾਂ ਪਾਇਆ ਮੈਂ ਇਹਨਾਂ ਤੋਂ ਪਰੇਸ਼ਾਨ ਵਾਂ, ਤੇ ਇਹ ਉਹਨੇ ਲਿਖਿਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਹੈ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ। ਤੇ ਕਿਸੇ ਨੂੰ ਦੱਸਿਆ ਨਹੀਂ ਘਰ। ਰਾਤ ਉਹਨੇ 10:30 11 ਵਜੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਤਲਬ ਕਹਿੰਦਾ ਮੈਂ ਆਹ ਮਤਲਬ ਵੀ ਦਵਾਈ ਖਾ ਲਈ ਆ।
ਕਮਰੇ 'ਚ ਇਕੱਲਾ ਸੀ ਉਸ ਵੇਲੇ?
ਕਮਰੇ 'ਚ ਉਸ ਟਾਈਮ ਇਕੱਲਾ, ਇਹ ਵੱਧ ਦੂਜੇ ਕਮਰੇ 'ਚ ਇਹ ਲਾਗੇ ਉੱਦਾਂ ਤੁਰੇ ਫਿਰਦੇ ਸੀ।
ਕਿੰਨੇ ਬੱਚੇ ਨੇ?
ਬੱਚਾ ਇੱਕ ਬੇਟੀ ਉਹਨਾਂ ਦੀ 10 11 ਸਾਲ ਦੀ ਮਤਲਬ।
ਇਹਨਾਂ ਕੋਲ ਰਹਿੰਦੀ ਕਿ ਆਪਣੀ ਮਾਂ ਦੇ ਕੋਲ?
ਨਹੀਂ, ਉਹ ਮਾਂ ਦੇ ਕੋਲ, ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ ਤੇ ਕਾਫੀ ਟਾਈਮ ਤੋਂ ਮਿਲਣ ਦੀ ਕੋਸ਼ਿਸ਼ ਕਰ, ਨਹੀਂ ਮਿਲਣ ਦਿੰਦੇ। ਕੇਸ ਲਾਇਆ ਵਾ, ਕਹਿੰਦੇ ਬੱਚੇ ਨੂੰ ਨਹੀਂ ਮਿਲਣ ਦੇਣਾ। ਉਹ ਤੋਂ ਇੰਨਾ ਪਰੇਸ਼ਾਨ ਵਾ ਵੀ ਮਤਲਬ ਵੀ ਮੇਰੀ ਬੱਚੀ ਆ, ਵੀ ਬੱਚੀ ਨਾਲ ਬਹੁਤ ਪਿਆਰ ਕਰਦਾ ਹੈ ਉਹ ਮਤਲਬ, ਤੇ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਕੁਝ ਉਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ, ਤੇ ਉਹਨਾਂ ਨੂੰ ਵੀ ਥਾਣੇ ਤੇ ਮਤਲਬ ਵੀ ਕੇਸ ਚੱਲਣ ਦੇ ਬਾਵਜੂਦ ਕੋਰਟ ਨੇ ਫੈਸਲਾ ਦੇਣਾ ਹੁੰਦਾ, ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ, ਤੇ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਤੇ ਉੱਥੇ ਜਲੀਲ ਕਰਦੇ। ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਹੋਇਆ ਵੀ ਮੇਰੀ ਮਾਂ ਇਕੱਲੀ ਆ, ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ, ਵੀ ਕਾਫੀ ਉਮਰ ਹੋ ਗਈ ਬੁੱਢੇ ਦੇ, ਤੇ ਥਾਣੇ ਸੱਦ ਸੱਦ ਕੇ ਤੇ ਜਲੀਲ ਕਰ ਰਹੇ ਆ। ਉਤੋਂ ਵੀ ਪਰੇਸ਼ਾਨ ਹੀ ਰਾਤ ਨੇ ਰੋਂਦਾ ਰਹਿੰਦਾ ਸੀ। ਅਸੀਂ ਵੀ ਚਲੋ ਆਈਦਾ ਸੀ ਉਦੋਂ ਤੇ ਰੋਂਦਾ ਸੀ, ਭਾਈ ਮਤਲਬ ਬਹੁਤ ਪਰੇਸ਼ਾਨ ਕਰਦੇ ਆ ਉਹਨਾਂ ਨੂੰ।
ਹੁਣ ਘਰ ਵਿੱਚ ਕੌਣ ਹੈ ਇਹਨਾਂ ਤੋਂ ਇਲਾਵਾ?
ਘਰ ਦੇ ਇਹਨਾਂ ਦਾ ਇਕੱਲੇ ਹੀ ਆ
ਕਿੰਨੇ ਭੈਣ ਭਰਾ ਨੇ
ਇਹ। ਦੋ ਭੈਣਾਂ ਉਹ ਵਿਆਹੀਆਂ, ਉਹ ਆਪਣੇ ਘਰ ਵਾ।
ਕਿੰਨੇ ਚਿਰ ਝਗੜਾ ਚੱਲਦਾ ਸੀ?
ਝਗੜਾ 3 ਸਾਲਾਂ ਤੋਂ ਚੱਲ ਰਿਹਾ ਇਹਨਾਂ ਦਾ ਇਦਾਂ ਹੀ ਮਤਲਬ ਵੀ ਆ।
ਸਰ, ਪਿੰਡ ਕਿਹੜਾ ਵਾ ਤੁਹਾਡਾ?
ਇਹ ਲਿਆ ਰਹੇ ਆ, ਉਹ ਆ ਵੀ ਨਹੀਂ ਆ ਰਹੀ ਹੈਗੀ।
ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਏਦਾਂ ਕੋਈ?
ਹਾਂਜੀ, ਪਹਿਲਾਂ ਵੀ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਉਹਨੇ ਫਾਹ ਲੈਣ ਦੀ ਕੋਸ਼ਿਸ਼ ਕੀਤੀ ਆ। ਇਸੇ ਪਰੇਸ਼ਾਨੀ ਤੋਂ ਹੀ ਮਤਲਬ ਵੀ ਉਹ ਬੇਟੀ ਨੂੰ ਮਿਲ ਨਹੀਂ ਦਿੰਦੇ, ਨਾ ਉਹ ਆ ਰਹੀ ਆ ਤੇ ਨਾ ਹੀ ਮਤਲਬ ਵੀ ਕਿ ਕੇਸ ਕੇ ਪਾਸੇ ਮਤਲਬ ਵੀ ਉਹ ਕਰਨ ਦਿੰਦੇ। ਮਤਲਬ
ਸ਼ਿਕਾਇਤ ਦਰਜ ਕਰਾਈ ਜੇ?
ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾਈ, ਹੁਣ ਵੀ ਕਰਾਈ ਆ ਸਿਵਲ ਲਾਈਨ 'ਚ।
ਇੱਥੇ? ਕੀ ਕਹਿੰਦੇ?
ਉਹ ਆ ਰਹੇ ਆ ਪੁਲਿਸ ਵਾਲੇ, ਕਹਿੰਦੇ ਵੀ ਅਸੀਂ ਆ ਰਹੇ ਹਾਂ।
ਨਹੀਂ, ਕਿਹੜਾ ਪਿੰਡ ਹੈ ਮੁੰਡੇ ਦਾ, ਕਿਹੜਾ ਪਿੰਡ ਸੀ?
ਮੁੰਡੇ ਦਾ ਪਿੰਡ ਉੱਦਾਂ ਪਿੱਛੇ ਤੇ ਹੈਗਾ ਲੀਲਕਾ, ਬਟਾਲੇ ਗ੍ਰੰਥੀਆਂ ਦੇ ਕੋਲ। ਇਸ ਵੇਲੇ ਹੁਣ ਇਹ ਗ੍ਰੀਨ ਸਿਟੀ ਇੱਥੇ ਬਟਾਲੇ ਰਹਿ ਮਤਲਬ ਵੀ
ਤੇ ਸਹੁਰੇ ਦਾ ਕਿਹੜਾ ਪਿੰਡ ਸੀ?
ਪੁਰੀਆਂ ਦਾ ਪਿੰਡ।
ਕੁੜੀਆਂ?
ਹਾਂਜੀ, ਪੁਰੀਆਂ।
ਗੱਲ ਕੋਈ ਨਹੀਂ, ਸਹੁਰਿਆਂ ਨਾਲ ਝਗੜਾ ਚੱਲਦਾ ਸੀਗਾ। 3 ਸਾਲ ਹੋ ਗਏ ਆ ਵਹੁਟੀ ਨੂੰ ਪੇਕੇ ਉਹਦੇ ਮਾਪੇ ਲੈ ਗਏ ਸੀਗੇ ਪਰ ਤੇ ਪੁਲਿਸ ਬਹੁਤ ਘੱਲਦੇ ਰਹੇ ਆ। ਬਾਅਦ ਵਿੱਚ ਕੇਸ ਅਸੀਂ ਵਸੇਬੇ ਦਾ ਲਾਤਾ, ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ। 14 ਤਰੀਕ ਤੇ ਕੋਈ ਨਵਾਂ ਹੀ ਕੇਸ ਲਾਤਾ। ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਸੀਗਾ। ਉਦੋਂ ਦਾ ਤਾਂ ਆਪਣੇ ਟੈਨਸ਼ਨ 'ਚ ਹੀ ਰਿਹਾ ਵਾ। ਅੱਜ ਤਰੀਕ ਤੇ ਜਾਣਾ ਸੀਗਾ ਤੇ ਨਹੀਂ ਜਾ ਸਕਿਆ ਤਰੀਕ।
ਕੀ ਕਹਿੰਦੇ ਕੀ ਸੀ ਸਹੁਰੇ ਦੇ?
ਹਮ ਸਹੁਰੇ ਆਂਦੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ, 11 ਸਾਲਾਂ ਦੀ ਬੇਟੀ ਬਾਝੋਂ ਮਰ ਗਿਆ। ਆਂਦਾ ਸੀ ਮੈਂ ਬੇਟੀ ਨੂੰ ਮਿਲਣਾ ਵਾ। ਸਹੁਰਾ ਮੈਨੂੰ ਧਮਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਮਿਲਣ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਹੇ ਦੇ ਅੱਗੇ ਲੋਥ ਸੁੱਟੂੰਗਾ। ਮੈਨੂੰ ਬਹੁਤ ਭੈੜਾ ਬੋਲਦਾ ਸੀ ਸਹੁਰਾ।
ਮਾਰੇ ਕਿਹੜੇ ਪਿੰਡ ਵਿਆਹ ਹੈ?
ਪੂਰੀਆਂ ਪੂਰੀਆਂ।
ਇਹ ਤਾਂ ਜੀ ਕੱਲ੍ਹ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ FIR number 198 ਮਿਤੀ 19/7/2024 ਅੰਡਰ ਸੈਕਸ਼ਨ 100 108 61 BNS ਨਵੀਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ।
ਕਿੰਨਿਆਂ ਦੇ ਖਿਲਾਫ ਸਰ?
ਅਸੀਂ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਾਇਆ, ਉਹ 'ਚ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸਹੁਰਾ, ਚਾਰ ਬੰਦਿਆਂ ਦੇ ਖਿਲਾਫ ਅਸੀਂ ਪਰਚਾ ਦਰਜ ਕਰਤਾ।
ਕੋਈ ਸਰ ਹੁਣ ਤੱਕ ਗ੍ਰਿਫਤਾਰੀ ਵੀ ਕੀਤੀ ਗਈ ਹੈ?
ਨਹੀਂ, ਹਜੇ ਰੀਸੈਂਟਲੀ ਪਰਚਾ ਦਰਜ ਹੋਇਆ, ਇਹ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰ ਦਾਂਗੇ।